ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique Muktsar ਤੋਂ। ਲਓ ਜੀ, ਅੱਜ ਫਿਰ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ ਸੂਟ, ਜਿਹਦੇ ਡਿਜ਼ਾਈਨ ਨੂੰ ਪਹਿਲਾਂ ਤੁਸੀਂ ਬਹੁਤ ਪਸੰਦ ਕੀਤਾ, ਉਹਨੂੰ ਆਪਾਂ ਰੀਸਟਾਕ ਕੀਤਾ। ਇਹਦੇ ਕਾਫੀ ਆਰਡਰ ਸੀ, ਅੱਜ ਰੈਡੀ ਹੋ ਕੇ ਆਏ ਨੇ। ਇਹਦੇ ਫੁੱਲ ਫਰੰਟ ਦੇ ਉੱਤੇ ਐਵੇਂ ਡਿਜ਼ਾਈਨਿੰਗ ਆਉਂਦੀ ਆ, ਬੂਟੀ ਬਣਦੀ ਆ ਫੁੱਲ ਫਰੰਟ ਦੇ ਉੱਤੇ। ਨੈਕਸਟ ਜਿਹੜੀ ਇਹਦੀ ਬਾਜੂ ਬਣਦੀ ਹੈ ਜੀ, ਬਾਜੂ ਦੇ ਉੱਤੇ ਐਵੇਂ ਕੱਟ ਵਰਕ ਆ ਕੇ ਐਵੇਂ ਦੀ ਡਿਜ਼ਾਈਨਿੰਗ ਆਉਂਦੀ ਆ। ਤੇ ਜਿਹੜੀ ਇਹਦੀ ਬਾਟਮ ਬਣਦੀ ਆ, ਉਹ ਵੀ ਬਹੁਤ ਜ਼ਿਆਦਾ ਸੋਹਣੀ ਬਣਦੀ ਆ, ਬਹੁਤ ਡਿਜ਼ਾਈਨਰ ਜਿਹਾ ਪੀਸ ਬਣਦਾ। ਇਹਦੀ ਬਾਟਮ ਦੇ ਉੱਤੇ ਵਰਕ ਆਉਂਦਾ ਹੈਗਾ ਤੇ ਇਹਦੇ ਸ਼ਰਟ ਤੇ, ਬਾਜੂ ਤੇ ਤੇ ਸਲਵਾਰ ਦੇ ਉੱਤੇ ਡਿਫਰੈਂਟ ਡਿਫਰੈਂਟ ਪੈਟਰਨਸ ਬਣਦੇ ਨੇ। ਇਹ ਬੇਬੀ ਪਿੰਕ ਦੇ ਉੱਤੇ ਕਿਸੇ ਦਾ ਰੈਡੀ ਹੋ ਕੇ ਜਾ ਰਿਹਾ। ਆਹ ਫਾਲਸਾ ਕਲਰ ਦੇ ਉੱਤੇ ਕਲਰ ਕੰਬੀਨੇਸ਼ਨਸ ਦੇਖੋ ਕਿੰਨੇ ਸੋਹਣੇ ਬਣੇ ਨੇ, ਹਨਾ? ਤਾਂ ਇਹਦਾ ਵੀ ਫੁੱਲ ਫਰੰਟ ਪੈਨਲ ਇਸੇ ਤਰੀਕੇ ਨਾਲ ਆਊਗਾ ਤੇ ਇਹਦੀ ਸਲਵਾਰ ਦੇ ਤੇ ਬਾਜੂ ਤੇ ਵੀ ਉਵੇਂ ਹੀ ਵਰਕ ਆਪਾਂ ਕੀਤਾ ਹੈਗਾ, ਜਿਵੇਂ ਉਹਦੇ ਵਿੱਚ ਦਿਖਾਇਆ। ਨੈਕਸਟ ਸੂਟ ਜਿਹੜਾ ਹੈਗਾ ਪੀਚ ਕਲਰ ਦੇ ਉੱਤੇ ਆ, ਬਹੁਤ ਹੀ ਸੋਹਣਾ ਪੀਚ ਕਲਰ। ਇਹਦੇ ਵੀ ਫੁੱਲ ਫਰੰਟ ਦੇ ਉੱਤੇ ਐਮਬ੍ਰੋਇਡਰੀ ਆਊਗੀ, ਬਹੁਤ ਸੋਹਣੇ ਬੂਟੇ ਬਣਦੇ ਨੇ, ਬਹੁਤ ਸੋਹਣਾ ਕਲਰ ਕੰਬੀਨੇਸ਼ਨ। ਤੇ ਇਹਦਾ ਜਿਹੜੇ ਬਾਜੂ ਤੇ ਬਾਟਮ ਬਣਦੀ ਹੈ, ਇਹ ਵੀ ਉਸੇ ਤਰੀਕੇ ਨਾਲ ਦੇਖੋ ਕਿੰਨਾ ਸੋਹਣਾ ਬਾਜੂ ਦੇ ਉੱਤੇ ਕੰਮ ਆ। ਤੇ ਜਿਹੜੀ ਇਹਦੀ ਸਲਵਾਰ ਬਣਦੀ ਹੈ, ਉਹ ਵੀ ਬਹੁਤ ਪਿਆਰੀ ਬਣਦੀ ਹੈ। ਤੇ ਕਲਰ ਕੰਬੀਨੇਸ਼ਨਸ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਲੱਗੇ ਹੋਏ ਨੇ। ਤੇ ਜੇ ਤੁਹਾਨੂੰ ਐਵੇਂ ਦੇ ਸੂਟ ਚਾਹੀਦੇ ਨੇ, ਕਿਸੇ ਵੀ ਕਲਰ ਕੰਬੀਨੇਸ਼ਨ ਤੁਸੀਂ ਰੈਡੀ ਕਰਾ ਸਕਦੇ ਹੋ। ਆਹ ਇੱਕ ਹੋਰ ਡਸਟੀ ਜਿਹੇ ਪਿੰਕ ਦੇ ਉੱਤੇ ਰੈਡੀ ਹੋਇਆ, ਤਾਂ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹਨੂੰ ਰੈਡੀ।